ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਖਬਰ ਅੱਜ ਤੁਹਾਨੂੰ ਸੁਣਾਉਣ ਲੱਗੇ ਆ, ਵੈਸੇ ਤੁਸੀਂ ਵੇਖ ਹੀ ਲੈਣਾ ਲਿਆ ਹੋਣਾ ਕਿ ਜਿਹੜਾ ਅੱਜ ਵਿਧਾਨ ਸਭਾ ਦੇ ਅੰਦਰ ਖਿਚੜੀ ਘੋਲੀ ਗਈ ਆ, ਜਿਹੜਾ ਵਿਧਾਨ ਸਭਾ ਦੇ ਅੰਦਰ ਅੱਜ ਕੀ ਕੁਝ ਹੋਇਆਗਾ, ਉਸ ਨੂੰ ਲੈ ਕੇ ਜਿਹੜਾ ਤੁਹਾਨੂੰ ਅਹਿਮ ਜਾਣਕਾਰੀ ਦਿੰਨੇ ਆ ਕਿ ਕਾਫੀ ਦਿਨਾਂ ਤੋਂ ਜਿਹੜਾ ਕਿ ਰੌਲਾ ਰੱਪਾ ਗਾ ਜਿਹੜਾ ਉਹ ਸੋਸ਼ਲ ਮੀਡੀਆ ਤੇ ਪਿਆ ਹੋਇਆ ਸੀ, ਜਾਣੀ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ, ਕਾਂਗਰਸ ਦੇ ਆਗੂ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਨੂੰ ਫੋਨ ਕਰ ਰਹੇ ਨੇ, ਜਾਣੀ ਕਿ ਆਪਣੀਆਂ ਉਹ ਸੀਟਾਂ ਬੁੱਕ ਕਰਵਾ ਰਹੇ ਨੇ ਕਿ ਅਸੀਂ ਜਲਦੀ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਛੱਡ ਕੇ ਜਿਹੜਾ ਕਾਂਗਰਸ ਦਾ ਪੱਲਾ ਫੜਾਂਗੇ। ਉਹਨੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਤੰਜ ਕੱਸਿਆ ਸੀ ਕਿ ਜਿਸ ਤਰ੍ਹਾਂ ਦਲਜੀਤ ਦੋਸਾਂਝ ਦੀਆਂ ਜਿਹੜੀਆਂ ਬੁਕਿੰਗਾਂ ਹੁੰਦੀਆਂ ਨੇ, ਇਸ ਤਰ੍ਹਾਂ ਹੀ ਸਾਡੇ ਕੋਲੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਐਮਐਲਏ ਦੀਆਂ ਐਡਵਾਂਸ ਬੁਕਿੰਗ ਜਿਹੜੀ ਆ ਉਹ ਹੋ ਰਹੀ ਆ। ਇਸ ਨੂੰ ਲੈ ਕੇ ਜਿਹੜਾ ਕਾਫੀ ਚਰਚਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਰਹੇ ਨੇ, ਪਰ ਅੱਜ ਜੋ ਵਿਧਾਨ ਸਭਾ ਦੇ ਵਿੱਚ ਹੋਇਆਗਾ, ਜੋ ਅਮਨ ਅਰੋੜੇ ਦੇ ਨਾਲ ਤੂੰ ਤੂੰ ਮੈਂ ਹੋਈ ਆ, ਡਾਕਟਰ ਬਲਬੀਰ ਦੇ ਨਾਲ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਲ ਪ੍ਰਤਾਪ ਬਾਜਵਾ ਦੀ ਖੜਕੀ ਆ। ਇਸ ਨੂੰ ਲੈ ਕੇ ਜਿਹੜੀ ਆਪਾਂ ਗੱਲਬਾਤ ਕਰਦੇ ਆ ਤੁਹਾਡੇ ਨਾਲ ਕਿ ਜਿਹੜੀ ਇਹ ਵਿਧਾਨ ਸਭਾ ਗਈ ਜਾਂ ਲੋਕ ਸਭਾ, ਇਹ ਪੰਜਾਬ ਦੇ, ਇਹ ਦੇਸ਼ ਦੇ ਮੁੱਦੇ ਚੱਕਣ ਵਾਸਤੇ ਜਿਹੜੀ ਬਣਾਈ ਆ। ਐਮਐਲਏ, ਐਮਪੀ ਜਿਹੜੇ ਨੇ, ਪੰਜਾਬ ਅਤੇ ਦੇਸ਼ ਦੇ ਜਿਹੜੇ ਮੁੱਦੇ ਨੇ ਉਹ ਹੱਲ ਕਰਨ ਦੇ ਲਈ ਬਣਾਈਆਂ ਨੇ ਇਹ, ਚਾਹੇ ਉਹ ਕੋਰਟਾਂ ਹੋਣ, ਚਾਹੇ ਵਿਧਾਨ ਸਭਾ ਹੋਣ, ਚਾਹੇ ਲੋਕ ਸਭਾ, ਜੋ ਵੀ ਆ। ਪਰ ਇਹ ਜਿਹੜਾ ਕਿ ਪਿਛਲੇ ਕਾਫੀ ਸਾਲਾਂ ਤੋਂ ਵੇਖਦੇ ਆ, ਇਹ ਵਿਧਾਨ ਸਭਾ ਦੇ ਅੰਦਰ ਕਦੇ ਕੁਰਸੀਆਂ ਚੱਲ ਪੈਂਦੀਆਂ ਨੇ, ਕਦੇ ਗਾਲੀ ਗਲੋਚ ਉੱਤ ਉੱਤਰ ਆਉਂਦੇ ਨੇ, ਗਾਲੀ ਗਲੋਚ ਤੱਕ ਆ, ਕਦੇ ਇੱਕ ਦੂਜੇ ਦਾ ਗਲਮਾ ਫੜਨ ਤੱਕ ਜਾਂਦੇ ਨੇ, ਕਦੇ ਇੱਕ ਦੂਜੇ ਨੂੰ ਜਿਹੜਾ ਤੂੰ ਤੂੰ ਕਹਿ ਕੇ ਬੋਲਦੇ ਨੇ, ਕਦੇ ਭਗਵੰਤ ਮਾਨ ਜਿੰਦੇ ਲਾ ਦਿੰਦਾ ਗਾ, ਅੰਦਰੋਂ ਜਿੰਦੇ ਲਾ ਦਿੰਦਾ ਗਾ, ਬਾਹਰ ਜਿਹੜਾ ਕਾਂਗਰਸ ਦੇ ਸਮਰਥਕ ਹੁੰਦੇ ਨੇ, ਐਮਐਲਏ ਵਿਧਾਇਕ ਹੁੰਦੇ ਨੇ ਜਿਹੜੇ, ਉਹ ਕਿਸ ਤਰ੍ਹਾਂ ਹੰਗਾਮਾ ਕਰਦੇ ਨੇ। ਇਹ ਜਿਹੜਾ ਕਾਫੀ ਟਾਈਮ ਤੋਂ ਜਿਹੜਾ ਇਹ ਤੁਹਾਨੂੰ ਸਭ ਕੁਝ ਦੇਖਣ ਨੂੰ ਜਿਹੜਾ ਮਿਲ ਰਿਹਾ ਹੈਗਾ, ਉਸੇ ਦੇ ਤਹਿਤ ਜਿਹੜਾ ਅੱਜ ਵਿਧਾਨ ਸਭਾ ਦੇ ਵਿੱਚ ਹੋਇਆਗਾ ਉਹ ਤੁਹਾਨੂੰ ਸੁਣਾਉਣੇ ਆ ਥੋੜਾ ਜਿਹਾ ਕੁਝ ਪੜ੍ਹ ਕੇ ਵੀ, ਤੇ ਥੋੜਾ ਜਿਹਾ ਪ੍ਰਤਾਪ ਸਿੰਘ ਬਾਜਵਾ ਦਾ ਤੁਹਾਨੂੰ ਵੀਡੀਓ ਸੁਣਾਉਣੇ ਆ, ਉਹ ਵੀ ਜ਼ਰੂਰ ਸੁਣਿਓ। ਹੁਣ ਜਿਹੜਾ ਅੱਜ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਹੋਇਆਗਾ, ਜਿਹੜੇ ਕਿ ਸ਼ਹਿਰ ਨਾਲ ਇੱਕ ਦੁਨੀਆ ਆਪਾਂ ਇਹ ਕਹਿ ਦਈਏ ਵੀ ਸ਼ੇਰੋ ਸ਼ੇਰੋ ਜਿਹੜੀ ਲੜਾਈ ਹੋਈ ਆ ਡਾਕਟਰ ਬਲਬੀਰ ਤੇ ਪ੍ਰਤਾਪ ਸਿੰਘ ਬਾਜਵਾ ਦੀ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਬਲਬੀਰ ਸਿੰਘ, ਡਾਕਟਰ ਬਲਬੀਰ ਤੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਕੰਮ ਸ਼ੇਰੋ ਸ਼ਾਇਰੀ ਦੇ ਤਹਿਤ ਜਿਹੜੀ ਲੜਾਈ ਕੀਤੀ ਆ, ਫਿਰ ਉਸ ਤੋਂ ਬਾਅਦ ਅਮਨ ਅਰੋੜੇ ਤੇ ਆਉਣੇ ਆ ਤੇ ਉਸ ਤੋਂ ਬਾਅਦ ਫਿਰ ਅੱਗੇ ਇੱਕ ਹੋਰ ਵੱਡੀ ਖਬਰ ਆ, ਉਹਦੇ ਵੀ ਤੁਹਾਡੇ ਰੁੱਖ ਕਰਦੇ ਆ। ਲਿਖਦੇ ਦੇਖੋ, ਹਿੰਦੀ ਦੇ ਸ਼ਬਦ ਵਰਤੇ ਜਾਂਦੇ ਆ। ਪੰਜਾਬ ਦੀ ਵਿਧਾਨ ਸਭਾ ਵਿੱਚ ਹੋਵੇ, ਪੰਜਾਬ ਦੇ ਮੰਤਰੀ ਐਮਐਲਏ ਹੋਣਾ ਤੇ ਉਹਨਾਂ ਵੱਲੋਂ ਜਿਹੜੀ ਭਾਸ਼ਾ ਜਿਹੜੀ ਉਹ ਹਿੰਦੀ ਵਿੱਚ ਵਰਤੀ ਜਾਂਦੀ ਆ। ਹਿੰਦੀ ਦੇ ਜਿਹੜੇ ਲਫ਼ਜ਼ ਨੇ, ਉਹ ਹਿੰਦੀ ਦੀਆਂ ਸਤਰਾਂ ਨੇ, ਉਹ ਕਹੀਆਂ ਜਾਂਦੀਆਂ ਨੇ। ਤੇ ਭਗਵੰਤ ਮਾਨ ਕਹਿ ਰਿਹਾ ਕਿ ਪੰਜਾਬ ਦੇ ਹਰ ਬੋਰਡ ਤੇ ਪੰਜਾਬੀ ਹੋਣੀ ਚਾਹੀਦੀ ਆ, ਹਰ ਇੱਕ ਮਹਿਕਮੇ ਦੇ ਵਿੱਚ ਪੰਜਾਬੀ ਬੋਲਣੀ ਚਾਹੀਦੀ ਆ। ਤੇ ਇਸ ਨੂੰ ਲੈ ਕੇ ਜਿਹੜਾ ਡਾਕਟਰ ਬਲਬੀਰ ਸਿੰਘ ਬੋਲਦੇ ਨੇ, ਜੋ ਯੂੰ ਤੋ ਹਮੇਂ ਮਾਲੂਮ ਹੈ ਜਨਤ ਕੀ ਹਕੀਕਤ, ਯੂੰ ਤੋ ਹਮੇਂ ਮਾਲੂਮ ਹੈ ਕਾਂਗਰਸ ਰਾਜ ਰਾਜ ਦੀ ਹਕੀਕਤ, ਪਰ ਦਿਲ ਬਹਿਲਾਨੇ ਕੇ ਲਈ ਖਿਆਲ ਅੱਛਾ ਹੈ। ਇਹ ਡਾਕਟਰ ਬਲਬੀਰ ਸਿੰਘ ਨੇ ਬੋਲਿਆ ਪ੍ਰਤਾਪ ਸਿੰਘ ਬਾਜਵਾ ਨੂੰ। ਤੇ ਅੱਗੇ ਪ੍ਰਤਾਪ ਸਿੰਘ ਬਾਜਵਾ ਨੇ ਕੀ ਬੋਲਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। बर्बाद है गुलिस्तां करने को एक ही उल्लू काफ़ी है, हर शाख में उल्लू बैठा है, अंजाम गुलिस्तां क्या ਹੋਏਗਾ। ਹੁਣ ਇਹ ਹਿੰਦੀ ਦੇ ਸ਼ਬਦ ਦਾ, ਉਰਦੂ ਦੇ ਸ਼ਬਦ ਦਾ, ਕਿਹੜੀ ਸੰਸਕ੍ਰਿਤੀ ਹੈ, ਕਿਹੜੀ ਭਾਸ਼ਾ ਗਈ, ਜੇ ਤੁਹਾਨੂੰ ਸਮਝ ਲੱਗੀ ਹੋਈ ਤਾਂ ਕਮੈਂਟ ਵੀ ਇਹ ਜਿਹੜੇ ਜ਼ਰੂਰ ਕਰ ਦੇਣੇ। ਇਹਨਾਂ ਦੀ ਭਾਸ਼ਾ ਦੇ ਤਹਿਤ ਇਹਨਾਂ ਨੇ ਆਪਸੀ ਜੰਗ ਉੱਥੇ ਜਿਹੜੀ ਅੱਜ ਖੇਹ ਉਡਾਈ ਆ, ਕੁੱਕੜ ਖੇਹ ਜਿਹੜੀ ਆ, ਉਹ ਅੱਜ ਤੋਂ ਨਹੀਂ, ਉਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਵਿਧਾਨ ਸਭਾ ਦੇ ਵਿੱਚ ਜਿਹੜਾ ਚੱਲ ਰਿਹਾ ਗਾ, ਹੰਗਾਮਾ ਜਿਹੜਾ ਚੱਲ ਰਿਹਾ ਗਾ। ਜਿਹੜੇ ਪੰਜਾਬ ਦੇ ਮੁੱਦੇ ਨੇ, ਲੋਕਾਂ ਨੇ ਤੁਹਾਨੂੰ ਚੁਣਿਆ ਗਾ, ਤੁਹਾਨੂੰ ਵੋਟਾਂ ਪਾਈਆਂ ਨੇ ਕਿ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਹੱਲ ਕਰਨ ਵਾਸਤੇ ਪਾਇਆ, ਨਾ ਕਿ ਤੁਹਾਨੂੰ ਇਹ ਕਿਹਾ ਗਾ ਕਿ ਤੁਸੀਂ ਆਪਣੀ ਕੁਰਸੀ ਦੇ ਖਾਤਰ ਲੜਾਈ ਲੜੋ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਵੱਲੋਂ ਇਹ ਕਿਹਾ ਕਿ ਜਿਹੜੇ ਸਾਡੇ ਕੋਲ ਨੇ ਜਿਹੜੇ ਉਹ ਬੁਕਿੰਗ ਹੋ ਰਹੀ ਆ ਆਮ ਆਦਮੀ ਵਿਧਾਇਕਾਂ ਦੀ, ਤੇ ਅਮਨ ਅਰੋੜੇ ਦਾ ਕੀ ਅੱਗੇ ਰਿਐਕਸ਼ਨ ਹੁੰਦਾ ਤੇ ਕੀ ਅਮਨ ਅਰੋੜਾ ਬੋਲਦਾ ਗਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਅੱਜ ਇਹ ਕੁੱਕੜ ਖੇਹ ਉੱਡੀ ਆ ਅੱਜ ਵਿਧਾਨ ਸਭਾ ਦੇ ਵਿੱਚ। ਹੁਣ ਕੀ ਤੁਸੀਂ ਇਹਨਾਂ ਲੋਕਾਂ ਤੋਂ ਆਸ ਲਾ ਲਓਗੇ ਕਿ ਇਹ ਪੰਜਾਬ ਦੇ ਮੁੱਦੇ ਚੱਕ ਲੈਣਗੇ? ਇਹਨਾਂ ਦੀ ਆਪ ਦੀਆਂ ਲੜਾਈਆਂ, ਆਪ ਦੀ ਖਿੱਚੋਤਾਣ ਕੁਰਸੀ ਦੀ ਖਾਤਰ ਕਿਸੇ ਹੱਦ ਤੱਕ ਵੀ ਗਿਰ ਸਕਦੇ ਆ। ਹੁਣ ਮੰਤਰੀ ਅਮਨ ਅਰੋੜੇ ਦਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਜਿਹੜਾ ਬਿਆਨ ਆ, ਉਹ ਕੀ ਕਿਹਾ ਗਿਆ ਉਹਨਾਂ ਨੇ?
ਕਹਿੰਦਾ ਬਾਜਵਾ ਜਿਹੜਾ ਪ੍ਰਤਾਪ ਸਿੰਘ ਬਾਜਵਾ, ਅਮਨ ਅਰੋੜਾ ਕਹਿੰਦਾ ਕਿ ਭਾਜਪਾ 'ਚ ਜਾਣ ਲਈ ਜਿਹੜਾ ਲਗਾਤਾਰ ਉਹਨਾਂ ਦੀ ਲਗਭਗ ਜਿਹੜੀ ਉਹ ਗੱਲਬਾਤ ਆ ਜਿਹੜੀ ਉਹ ਤੈਅ ਹੋ ਚੁੱਕੀ ਆ। ਤੇ ਉਹਨਾਂ ਨੇ ਕਿਹਾ ਭਾਜਪਾ ਵਿੱਚ ਆਪਣੀ ਐਡਵਾਂਸ ਬੁੱਕਿੰਗ ਕਰਵਾਉਣ ਦੇ ਲਈ ਕਹਿੰਦਾ ਕਹਿੰਦਾ ਮੈਂ ਰਾਹੁਲ ਗਾਂਧੀ ਨੂੰ ਦੱਸਣਾ ਚਾਹੁੰਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣ ਕਿ ਉਹ ਕੁਝ ਦਿਨ ਪਹਿਲਾਂ ਬੰਗਲੌਰ ਗਏ ਸੀ ਤੇ ਕੀ ਕਰਨ ਗਏ ਸੀ ਉੱਥੇ, ਤੇ ਭਾਜਪਾ ਦੇ ਕਿੰਨੇ ਕਿੰਨੇ ਲੀਡਰਾਂ ਦੇ ਨਾਲ ਉੱਥੇ ਜਿਹੜਾ ਜੇ ਬਾਜਵਾ ਨੇ ਜਿਹੜੀ ਮੁਲਾਕਾਤ ਕੀਤੀ ਆ। ਤੇ ਕਹਿੰਦਾ ਇਹ ਤੋਂ ਰਾਹੁਲ ਗਾਂਧੀ ਜਿਹੜਾ ਸਪਸ਼ਟ ਜਵਾਬ ਮੰਗਣ। ਕਹਿੰਦੇ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਜਿਹੜਾ ਭਾਜਪਾ ਦੇ ਵਿੱਚ ਜਾ ਰਿਹਾ ਹੈਗਾ। ਇਹ ਜਿਹੜਾ ਅਮਨ ਅਰੋੜਾ ਮੰਤਰੀ ਵੱਲੋਂ, ਜਿਹੜੇ ਪੰਜਾਬ ਦੇ ਪ੍ਰਧਾਨ ਵੀ ਆ, ਮੰਤਰੀ ਵੀ ਆ, ਉਹਨਾਂ ਵੱਲੋਂ ਜਿਹੜੇ ਵੱਡੇ ਸਵਾਲ ਇਹ ਪ੍ਰਤਾਪ ਸਿੰਘ ਬਾਜਵਾ ਤੇ ਉਠਾ ਦਿੱਤੇ ਨੇ। ਹੁਣ ਪ੍ਰਤਾਪ ਸਿੰਘ ਬਾਜਵਾ ਭਾਜਪਾ 'ਤੇ ਜਾ ਰਿਹਾ ਤੇ ਬਾਜਵਾ ਕਹਿ ਰਿਹਾ ਗਾ, ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਆਮ ਆਦਮੀ ਲੀਡਰ ਸਾਰੇ ਜਿੰਨੇ ਨੇ ਐਮਐਲਏ ਨੇ ਉਹ ਕਾਂਗਰਸ ਵਿੱਚ ਆ ਰਹੇ ਨੇ, ਸਾਡੀ ਸਰਕਾਰ ਬਣੂਗੀ ਦੋ ਹਜ਼ਾਰ ਸਤਾਈ ਦੇ ਵਿੱਚ। ਅੱਜ ਇਹ ਖਿੱਚੋਤਾਣੀ, ਇਹ ਲੜਾਈ ਹੋਈ ਆ, ਇਹ ਕੁੱਕੜ ਖੇਹ ਉੱਡੀ ਆ। ਤੇ ਤੁਹਾਨੂੰ ਅੱਗੇ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਹੋਰ ਵੀਡੀਓ ਸੁਣਾਉਣੇ ਆ। ਮੈਂ ਤੁਹਾਨੂੰ ਇਹ ਗੱਲ ਇੱਕ ਫੇਰ ਮੈਂ ਕਹਿਣਾ ਚਾਹਣਾਗਾ ਪੰਜਾਬ ਦੇ ਲੋਕਾਂ ਨੂੰ ਵੀ ਕਿ ਜਦੋਂ ਤੁਹਾਡੀਆਂ ਸੱਥਾਂ ਦੇ ਵਿੱਚ ਆਉਂਦੇ ਆ, ਤੁਸੀਂ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਕਿ ਅਸੀਂ ਤੁਹਾਨੂੰ ਉੱਥੇ ਲੜਨ ਵਾਸਤੇ ਭੇਜਿਆ, ਅਸੀਂ ਤੁਹਾਨੂੰ ਲੜਨ ਵਾਸਤੇ ਵੋਟਾਂ ਪਾਈਆਂ ਨੇ ਕਿ ਤੁਸੀਂ ਉੱਥੇ ਖੇਡ ਆਓ ਪੰਜਾਬ ਦੀ ਜਾ ਕੇ? ਪੰਜਾਬ ਦੇ ਕਿਸਾਨੀਆਂ ਦਾ ਮੁੱਦਾ ਗਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਗਾ, ਪੰਜਾਬ ਦੇ ਵਿੱਚ ਹੋ ਰਹੀ ਬਰਬਾਦੀ, ਪੰਜਾਬ ਦੇ ਵਿੱਚ ਨਸ਼ੇ ਨਾਲ ਮਰ ਰਹੇ ਨੌਜਵਾਨ, ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ, ਪਾਣੀਆਂ ਦਾ ਮੁੱਦਾ ਮੁੱਦਾ ਚੰਡੀਗੜ੍ਹ ਦਾ ਮੁੱਦਾ, ਜਾਣੀ ਕਿ ਮੁੱਦਿਆਂ ਦੇ ਨਾਲ ਪੰਜਾਬ ਭਰਿਆ ਪਿਆ। ਪੰਜਾਬ ਦੀਆਂ ਗਲੀਆਂ, ਨਾਲੀਆਂ, ਸੜਕਾਂ ਟੁੱਟੀਆਂ ਪਈਆਂ ਨੇ, ਪਾਣੀ ਦਾ ਬੁਰਾ ਹਾਲ ਆ, ਪਾਣੀ ਪੀਣ ਯੋਗ ਨਹੀਂ ਰਿਹਾ। ਇਹਨਾਂ ਵੱਲ ਤਾਂ ਕਿਸੇ ਦਾ ਖਿਆਲ ਹੀ ਨਹੀਂ। ਆਪਸ ਦੇ ਵਿੱਚ ਇਹਨਾਂ ਨੂੰ ਜਿੰਨਾ ਮਰਜ਼ੀ ਲੜਾ ਲਓ, ਜਿੰਨਾ ਮਰਜ਼ੀ ਇਹਨਾਂ ਤੋਂ ਇਹ ਢੰਗ ਕਰਵਾ ਲਓ, ਕਿਉਂਕਿ ਮੀਡੀਆ ਦੀ ਸੁਰਖੀਆਂ ਬਣ ਚੁੱਕੀਆਂ ਨੇ। ਹੁਣ ਮੀਡੀਆ ਨੂੰ ਇਹ ਚੰਗਾ ਇੱਕ ਬਹਾਨਾ ਥਿਆ ਜਾਂਦਾ ਹੈਗਾ। ਲੜਾਈ ਇਹਨਾਂ ਦੀ ਹੁੰਦੀ ਆ, ਖੂਹ ਖਾਤੇ ਕਿਤੇ ਹੋਰ ਜਾ ਕੇ ਪੈਂਦੀ ਆ। ਮੁੱਦੇ ਜਿਹੜੇ ਪੰਜਾਬ ਦੇ ਨੇ ਉਹ ਵਿੱਚੋਂ ਫਿਰ ਉੱਥੇ ਹੀ ਰਹਿ ਜਾਂਦੇ ਨੇ। ਕਦੇ ਉਹ ਸ਼ਾਸਨ ਭੰਗ ਕਰਕੇ ਬਾਹਰ ਆ ਜਾਂਦੇ, ਕਦੇ ਉਹ ਬਾਹਰ ਆ ਜਾਂਦੇ, ਉਹ ਹੰਗਾਮਾ ਕਰ ਦਿੰਦੇ ਆ, ਕਦੇ ਫਲਾਨਾ ਹੰਗਾਮਾ ਕਰ ਦਿੰਦੇ ਆ। ਤੇ ਇਹ ਜਿਹੜਾ ਹੋ ਕੀ ਰਿਹਾ ਜਿਹੜਾ ਵਿਧਾਨ ਸਭਾ ਦੇ ਵਿੱਚ, ਤੁਸੀਂ ਐਮਐਲਏ ਮੰਤਰੀ ਬਣਾ ਕੇ ਪੰਜਾਬ ਦੇ ਲੋਕ ਕੀ ਤੁਸੀਂ ਇਹਨਾਂ ਨੂੰ ਖੜਦੇ ਹੋ, ਕੀ ਇਹਨਾਂ ਲੋਕਾਂ ਨੂੰ ਤੁਸੀਂ ਬਾਰ-ਬਾਰ ਜਿਹੜਾ ਮੂੰਹ ਲਾਉਣੇ ਹੋ? ਹੁਣ ਅੱਗੇ ਤੁਹਾਨੂੰ ਮੈਂ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਇੱਕ ਜਿਹੜਾ ਬਿਆਨ ਵੀ ਸੁਣਾਉਣਾਗਾ, ਉਹ ਵੀ ਕੀ ਕਹਿੰਦੇ ਨਜ਼ਰ ਆਏ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਸਾਰਿਆਂ ਨੂੰ ਪਹਿਲੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਇਹ ਸਾਰਿਆਂ ਨਾਲੋਂ ਵੱਧ ਮੰਗ ਕਰਦੀ ਰਹੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਸਾਡੇ ਪਾਰਲੀਮੈਂਟਰੀ ਅਫੇਅਰਸ ਦੇ ਮੁਤਾਬਕ, ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਸ਼ਨਸ ਦੇ ਵਿੱਚ ਮਿਨੀਮਮ ਸਿਟਿੰਗਸ ਚਾਲੀ ਹੋਣੀਆਂ ਚਾਹੀਦੀਆਂ, ਇੱਕ ਸੌ ਵੀਹ ਦਿਨ ਹੋਣਾ ਚਾਹੀਦਾ। Unfortunately, they have been running away, ਭੱਜਦੇ ਨਜ਼ਰ ਆ ਰਹੇ। ਗਵਰਨਮੈਂਟ ਕੋ ਪਰਫਾਰਮੈਂਸ ਵਿਖਾਉਣ ਨੂੰ ਕੁਝ ਵੀ ਹੈ ਨਹੀਂ। ਤਕਰੀਬਨ ਤੁਸੀਂ ਵੇਖੋ, ਪਹਿਲੀ ਦਫਾ ਹੋਇਆ ਪਚੱਤਰ ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ। ਹੁਣ ਆ ਸਪੈਸ਼ਲ ਸੈਸ਼ਨ ਦਾ ਨਾਂ ਦੇ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ। ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ। ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ ਤਿੰਨ ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਹੈ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ ਜਿੰਨੀਆਂ।
ਹੁਣ ਤੁਹਾਨੂੰ ਇਹ ਗੱਲ ਮੈਂ ਸੁਣਾ ਦਿੱਤੀ, ਪ੍ਰਤਾਪ ਸਿੰਘ ਬਾਜਵਾ ਦੀ ਵੀਡੀਓ ਲੰਬੀ ਆ। ਹੁਣ ਗੱਲਾਂ ਇਹ ਵੀ ਉਹੀ ਕਰਦੇ ਨੇ ਜਿਹੜੇ ਲੋਕ ਕਰਦੇ ਨੇ ਕਿ ਭਾਈ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਰਿਹਾ ਹੈਗਾ। ਤੇ ਤੁਹਾਨੂੰ ਪੁੱਛਣਾ ਹੋਵੇ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਕਿੱਥੋਂ ਆਉਂਦੀ ਆ ਤੇ ਤੁਹਾਡੀ ਪਾਰਟੀ ਕਿੱਥੋਂ ਚੱਲਦੀ ਆ, ਤੇ ਤੁਸੀਂ ਦਿੱਲੀ ਵਾਲਿਆਂ ਤੋਂ ਕਬਜ਼ਾ ਕਰਾ ਰਹੇ, ਤੁਸੀਂ ਕਿਹਦੇ ਹੱਥਾਂ ਵਿੱਚ ਖੇਡ ਰਹੇ ਹੋ? ਉਹ ਕਹਿ ਪਹਿਲਾਂ ਕਹਿੰਦੇ ਹੁੰਦੇ ਆ ਕਿ ਬੋਲਣ ਤੋਂ ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਜਿਹੜਾ ਸੋਟਾ ਫੇਰਨਾ ਜ਼ਰੂਰੀ ਹੁੰਦਾਗਾ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਭਈ ਪਤਾ ਹੈਗਾ ਕਿ ਭਾਈ ਉਹ ਦਿੱਲੀ ਵਾਲੇ ਕਬਜ਼ਾ ਕਰਨ ਨੂੰ ਫਿਰਦੇ ਆ ਪੰਜਾਬ ਤੇ।
ਇਹ ਤਾਂ ਆਮ ਲੋਕਾਂ ਨੂੰ ਵੀ ਪਤਾ ਹੈਗਾ, ਇਹ ਤਾਂ ਆਮ ਲੋਕ ਵੀ ਗੱਲਾਂ ਕਹਿ ਰਹੇ ਨੇ, ਪਰ ਤੁਸੀਂ ਵੱਖਰਾ ਲੋਕਾਂ ਦੇ ਨਾਲੋਂ ਕੀ ਕਹਿ ਰਹੇ ਆ? ਤੁਹਾਨੂੰ ਮੰਤਰੀ ਐਮਐਲਏ ਜਾ ਕੇ ਭੇਜਿਆ, ਤੁਸੀਂ ਉੱਥੇ ਜਿਹੜਾ ਲੜਾਈ ਕਰਦੇ ਹੋ, ਤੁਹਾਨੂੰ ਸਾਨੂੰ ਇਸ ਗੱਲ ਦਾ ਜਵਾਬ ਦੇ ਦਿਓ ਕਿ ਤੁਸੀਂ ਉੱਥੇ ਲੜਾਈ ਕਰਨ ਜਾਂਦੇ ਹੋ। ਹੁਣ ਦੁੱਖ ਤੁਹਾਨੂੰ ਇਹ ਆਉਂਦਾ, ਜਦੋਂ ਪਾਵਰ ਅੱਜ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਆ, ਉਹ ਦਿੱਲੀ ਤੋਂ ਕਬਜ਼ਾ ਕਰਾਉਣ ਚਾਹੇ ਕਿਸੇ ਤੋਂ ਹੋਰ ਕਰਾਉਣ, ਕੱਲ੍ਹ ਨੂੰ ਪਾਵਰ ਤੁਹਾਡੇ ਹੱਥ ਵਿੱਚ ਆਉਂਦੀ ਆ ਤੇ ਤੁਹਾਡੇ ਵੀ ਦਿੱਲੀ ਵਾਲੇ ਕਬਜ਼ਾ ਕਰਨਗੇ। ਤੁਹਾਡੇ ਤੇ ਉਹਨਾਂ ਦੇ ਵਿੱਚ ਫਰਕ ਕੀ ਆ? ਤੁਸੀਂ ਫਰਕ ਦੱਸ ਦਿਓ ਕਿ ਤੁਹਾਡੇ ਤੇ ਉਹਨਾਂ ਵਿੱਚ ਕੀ ਫਰਕ ਆ? ਤੁਸੀਂ ਕੀ ਅਲੱਗ ਕਰਦੇ ਉਹਨਾਂ ਨਾਲੋਂ, ਕੀ ਵੱਖਰਾ ਕਰਦੇ ਹੋ? ਸਿਰਫ ਲੜਾਈਆਂ, ਇੱਕ ਦੂਜੇ ਤੇ ਦੂਸ਼ਣਬਾਜ਼ੀਆਂ, ਇੱਕ ਦੂਜੇ ਤੇ ਆਏ ਨਹੀਂ ਕੀਤਾ, ਬਾਹ ਨਹੀਂ ਕੀਤਾ, ਫਲਾਨਾ ਨਹੀਂ ਕੀਤਾ। ਉਹ ਤੁਹਾਡੀ ਪੰਜ ਸਾਲ ਇੱਥੇ ਸਰਕਾਰ ਹੈਗੀ, ਕੈਪਟਨ ਘੁੱਗੂ ਵਾਂਗੂ ਝਾਕੀ ਗਿਆ, ਪੰਜ ਸਾਲ ਸੁੱਤਾ ਰਿਹਾ ਤੇ ਤੇ ਤੁਸੀਂ ਡੱਕਾ ਦੂਹਰਾ ਨਹੀਂ ਕੀਤਾ। ਤੇ ਇਸ ਕਰਕੇ ਲੋਕਾਂ ਨੇ ਅੱਕ ਕੇ ਜਿਹੜਾ ਆਮ ਆਦਮੀ ਪਾਰਟੀ ਦਾ ਨਵਾਂ ਜਿਹੜਾ ਅੱਕ ਬੀਜਿਆ ਤੇ ਉਹਦੇ ਅੱਜ ਸਿੱਟੇ ਸਾਰਿਆਂ ਤੇ ਪੈ ਰਹੇ ਨੇ। ਤੇ ਜੇਕਰ ਤੁਸੀਂ ਇਹ ਚੰਗੇ ਹੁੰਦੇ, ਚੱਜ ਦੇ ਹੁੰਦੇ, ਇਹ ਗੱਲ ਭਗਵੰਤ ਮਾਨ ਵੀ ਕਹਿੰਦੇ ਨੇ ਕਿ ਸਾਨੂੰ ਆਉਣਾ ਨਾ ਪੈਂਦਾ, ਸਾਨੂੰ ਬੋਲਣਾ ਨਾ ਪੈਂਦਾ। ਜੇ ਤੁਸੀਂ ਚੱਜ ਦੇ ਹੁੰਦੇ ਤਾਂ ਪੰਜਾਬ ਦੇ ਲੋਕ ਕਿਉਂ ਹੋਰ ਗਾਹਾਂ ਬਾਗਡੋਰ ਫੜਾਉਂਦੇ? ਕਬਜ਼ਾ ਹੋਣਾ ਇੱਥੇ ਦਿੱਲੀ ਦੀ ਹੋਣਾ ਹੈਗਾ, ਚਾਹੇ ਤੁਸੀਂ ਕਾਂਗਰਸੀ ਕਹਿ ਇਹ ਗੱਲਾਂ ਕਹਿਣ, ਚਾਹੇ ਆਮ ਆਦਮੀ ਪਾਰਟੀ ਗੱਲਾਂ ਕਰਨ, ਤੁਹਾਨੂੰ ਦੋਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਗੱਲਾਂ, ਕਿਉਂਕਿ ਦੋਨੇ ਪਾਰਟੀਆਂ ਜਿਹੜੀਆਂ ਉਹ ਦਿੱਲੀ ਤੋਂ ਚੱਲ ਰਹੀਆਂ ਨੇ। ਇਸ ਕਰਕੇ ਜਿਹੜਾ ਅੱਜ ਜਿਹੜਾ ਜੋ ਕੁਝ ਹੋਇਆਗਾ, ਜੋ ਕੁਝ ਵਾਪਰਿਆਗਾ, ਜੋ ਪੰਜਾਬ ਦੇ ਹਾਲਾਤ ਨੇ ਅੱਜ, ਉਹ ਸਾਰਿਆਂ ਦੇ ਸਾਹਮਣੇ ਨੇ। ਗੱਲ ਤਾਂ ਇਹ ਆ ਕਿ ਤੁਸੀਂ ਪੰਜਾਬ ਦੇ ਮੁੱਦੇ ਜਿਹੜੀ ਇਹ ਗੱਲਾਂ ਅੱਜ ਕਰ ਰਹੇ ਹੋ ਤੁਸੀਂ ਮੀਡੀਆ ਦੇ ਵਿੱਚ ਆ ਕੇ ਬਾਹਰ, ਇਹੀ ਗੱਲਾਂ ਉੱਥੇ ਜਾ ਕੇ ਤੁਸੀਂ ਜਿਹੜਾ ਵਿਧਾਨ ਸਭਾ ਜਾਂ ਲੋਕ ਸਭਾ, ਜਿੱਥੇ ਸਾਡੇ ਐਮਪੀ ਬਹਿੰਦੇ ਨੇ, ਵਿਧਾਨ ਸਭਾ ਤੁਸੀਂ ਐਮਐਲਏ ਬਹਿੰਦੇ ਹੋ, ਉੱਥੇ ਇਹ ਮੁੱਦੇ ਉੱਥੇ ਉਠਾਇਆ ਕਰੋ। ਤੇ ਬਾਹਰ ਤਾਂ ਫਿਰ ਤੁਸੀਂ ਰੋਜ਼ ਇਹ ਗੱਲਾਂ ਕਰੀ ਜਾਂਦੇ ਹੋ। ਇਹ ਬੜਾ ਜਿਹੜਾ ਹੈਰਾਨਗੀ ਵਾਲਾ ਜਿਹੜਾ ਕੰਮ ਆ ਕਿ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦੇ ਐਮਐਲਏ ਨੂੰ ਲੋਕਾਂ ਨੇ ਜਿਤਾਉਂਦੇ ਨੇ, ਉਹਨਾਂ ਤੋਂ ਆਸਾਂ ਹੁੰਦੀਆਂ, ਉਮੀਦਾਂ ਹੁੰਦੀਆਂ ਕਿ ਸਾਡੇ ਜਿਹੜਾ ਇਲਾਕੇ ਦਾ ਸੁਧਾਰ ਕਰਨਗੇ, ਸਾਡੇ ਬੇਰੁਜ਼ਗਾਰ ਨੌਜਵਾਨਾਂ ਲੜਕੀਆਂ ਨੂੰ ਜਿਹੜਾ ਰੁਜ਼ਗਾਰ ਮਿਲੇਗਾ ਤੇ ਸਾਡੇ ਜਿਹੜਾ ਬੇਅਦਬੀਆਂ ਦਾ ਜਿਹੜਾ ਇਨਸਾਫ ਮਿਲੇਗਾ, ਚਿੱਟੇ ਦੇ ਨਾਲ ਨੌਜਵਾਨ ਮਰ ਰਹੇ ਨੇ ਉਹਨਾਂ ਨੂੰ ਕੋਈ ਮਾੜਾ ਮੋਟਾ ਠੱਲ ਪਊਗੀ ਚਿੱਟੇ ਨੂੰ, ਪਰ ਦਿਨੋਂ ਦਿਨ ਵੱਧਦਾ ਜਾਂਦਾ ਹੈਗਾ। ਇਹ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਇਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈਗਾ, ਲੁੱਟਾਂ ਖੋਹਾਂ ਹੋ ਰਹੀਆਂ ਨੇ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਲਿਖਣਾ, ਤਾਂ ਕਿ ਜਿਹੜਾ ਇਹਨਾਂ ਦੀ ਕੁੱਕੜ ਖੇਹ ਆ, ਜਿਹੜੀ ਖਿੱਲੀ ਆ, ਇਹ ਤਾਂ ਅੱਗੇ ਤੋਂ ਨਾ ਉਡਾਉਣ, ਆਪਣੇ ਮੁੱਦੇ ਜਿਹੜਾ ਜਾਰੀ ਰੱਖਣ। ਸਿਰਫ ਇਹ ਆਪਣੇ ਇੱਕ ਦੂਜੇ ਦੀ ਕੁਰਸੀ ਦੀ ਖਾਤਰ ਇੱਕ ਦੂਜੇ ਨੂੰ ਜਿਹੜੀਆਂ ਇਹ ਗੱਲਾਂ ਕਹਿੰਦੇ ਨੇ, ਹੋਰ ਇਹਨਾਂ ਦੇ ਕੋਲ ਕੋਈ ਤੁਹਾਡੇ ਮਸਲਿਆਂ ਦਾ ਹੱਲ ਨਹੀਂ ਇਹਨਾਂ ਦੇ ਕੋਲ। ਇਹ ਤਾਂ ਆਪ ਹੀ ਕੁਰਸੀਆਂ ਪਿੱਛੇ ਲੜੀ ਜਾਂਦੇ ਆ। ਉਹ ਕਹਿੰਦਾ ਮੇਰੇ ਕੋਲੇ ਕੁਰਸੀ ਕਦੋਂ ਆਊਗੀ, ਉਹ ਕਹਿੰਦਾ ਮੇਰੇ ਕੋਲੇ ਪਹਿਲਾਂ ਕੁਰਸੀ ਕਦੋਂ ਆਊਗੀ, ਉਹ ਕਹਿੰਦਾ ਮੇਰੇ ਕੋਲੇ ਕਦੋਂ ਆਊਗੀ। ਜਾਣੀ ਕਿ ਭਾਵ ਕਿ ਆਪ ਦੇ ਵਿੱਚ ਹੀ ਲੜ ਲੜ ਕੇ ਜਿਹੜਾ ਮਰਨ ਵਾਲੇ ਨੇ। ਤੁਹਾਨੂੰ ਕੁਝ ਨਹੀਂ ਦੇਣਾ ਇਹਨਾਂ ਨੇ, ਪੰਜਾਬ ਦਾ ਕੁਝ ਨਹੀਂ ਸਵਾਰਨਾ। ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕਰ ਦਿੱਤਾ ਤੇ ਕ- ਬੇੜਾ ਕਰ ਦਿੱਤਾ ਤੇ ਉਹ ਸਾਫ਼ ਵੀ ਨਹੀਂ ਹੋਣਾ। ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਆਪਣੇ ਕਮੈਂਟ ਜ਼ਰੂਰ ਲਿਖੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।